ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੇ ਭਾਰਤ ਦੇ ਸਾਰੇ ਪ੍ਰਧਾਨ ਮੰਤਰੀਆਂ ਬਾਰੇ। ਜਿਵੇਂ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਪਿਆਰ ਦਿੱਤਾ, ਮੈਂ ਉਮੀਦ ਕਰਦਾ ਹਾਂ ਇਸ ਵਾਰ ਵੀ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੇਗੀ ਤੇ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਦਾ ਨਾਮ ਜਵਾਹਰ ਲਾਲ ਨਹਿਰੂ ਸੀ। ਇਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਸਤਾਈ ਮਈ ਉੱਨੀ ਸੌ ਚੌਂਹਠ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਇਹ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸੀ ਤੇ ਇਹਨਾਂ ਦੀ ਪਾਰਟੀ ਦਾ ਨਾਮ ਸੀ ਇੰਡੀਅਨ ਨੈਸ਼ਨਲ ਕਾਂਗਰਸ। ਭਾਰਤ ਦੇ ਦੂਸਰੇ ਪ੍ਰਧਾਨ ਮੰਤਰੀ ਬਣੇ ਗੁਲਜ਼ਾਰੀ ਲਾਲ ਨੰਦਾ, ਜੋ ਕਿ ਸਤਾਈ ਮਈ ਉੱਨੀ ਸੌ ਚੌਂਹਠ ਤੋਂ ਲੈ ਕੇ ਨੌਂ ਜੂਨ ਉੱਨੀ ਸੌ ਚੌਂਹਠ ਤੱਕ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਲਾਲ ਬਹਾਦਰ ਸ਼ਾਸਤਰੀ ਭਾਰਤ ਦੇਸ਼ ਦੇ ਤੀਸਰੇ ਪ੍ਰਧਾਨ ਮੰਤਰੀ ਬਣੇ, ਜੋ ਕਿ ਨੌਂ ਜੂਨ ਉੱਨੀ ਸੌ ਚੌਂਹਠ ਤੋਂ ਲੈ ਕੇ ਗਿਆਰਾਂ ਜੂਨ ਉੱਨੀ ਸੌ ਛਿਆਹਠ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਫਿਰ ਤੋਂ ਗੁਲਜ਼ਾਰੀ ਲਾਲ ਨੰਦਾ ਭਾਰਤ ਦੇ ਚੌਥੇ ਪ੍ਰਧਾਨ ਮੰਤਰੀ ਬਣੇ, ਜੋ ਕਿ ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਤੋਂ ਲੈ ਕੇ ਚੌਵੀ ਜਨਵਰੀ ਉੱਨੀ ਸੌ ਛਿਆਹਠ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਭਾਰਤ ਦੀ ਪੰਜਵੀਂ ਪ੍ਰਧਾਨ ਮੰਤਰੀ ਬਣੀ ਇੰਦਰਾ ਗਾਂਧੀ, ਜੋ ਕਿ ਚੌਵੀ ਜਨਵਰੀ ਉੱਨੀ ਸੌ ਛਿਆਹਠ ਤੋਂ ਲੈ ਕੇ ਚੌਵੀ ਮਾਰਚ ਉੱਨੀ ਸੌ ਸਤੱਤਰ ਤੱਕ ਭਾਰਤ ਦੀ ਪ੍ਰਧਾਨ ਮੰਤਰੀ ਰਹੀ। ਇੱਥੇ ਇਹ ਵੀ ਦੱਸ ਦਈਏ ਕਿ ਇੰਦਰਾ ਗਾਂਧੀ ਪਹਿਲੀ ਉਹ ਔਰਤ ਸੀ ਜੋ ਕਿ ਭਾਰਤ ਦੀ ਪ੍ਰਧਾਨ ਮੰਤਰੀ ਬਣੀ। ਭਾਰਤ ਦੇ ਛੇਵੇਂ ਪ੍ਰਧਾਨ ਮੰਤਰੀ ਬਣੇ ਮੋਰਾਰਜੀ ਦੇਸਾਈ, ਜੋ ਕਿ ਚੌਵੀ ਮਾਰਚ ਉੱਨੀ ਸੌ ਸਤੱਤਰ ਤੋਂ ਲੈ ਕੇ ਅਠਾਈ ਜੁਲਾਈ ਉੱਨੀ ਸੌ ਉਨਾਸੀ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਫਿਰ ਇਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਦੀ ਕਮਾਨ ਚੌਧਰੀ ਚਰਨ ਸਿੰਘ ਕੋਲ ਆਈ, ਜੋ ਕਿ ਭਾਰਤ ਦੇ ਸੱਤਵੇਂ ਪ੍ਰਧਾਨ ਮੰਤਰੀ ਬਣੇ। ਇਹ ਅਠਾਈ ਜੁਲਾਈ ਉੱਨੀ ਸੌ ਉਨਾਸੀ ਤੋਂ ਲੈ ਕੇ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਫਿਰ ਤੋਂ ਇੰਦਰਾ ਗਾਂਧੀ ਭਾਰਤ ਦੀ ਅੱਠਵੀਂ ਪ੍ਰਧਾਨ ਮੰਤਰੀ ਬਣੀ, ਜੋ ਕਿ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੋਂ ਲੈ ਕੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਤੱਕ ਭਾਰਤ ਦੀ ਪ੍ਰਧਾਨ ਮੰਤਰੀ ਰਹੇ। ਇੰਦਰਾ ਗਾਂਧੀ ਭਾਰਤ ਦੀ ਪਹਿਲੀ ਇਸ ਤਰ੍ਹਾਂ ਦੀ ਲੇਡੀ ਸੀ ਜਿਨ੍ਹਾਂ ਨੇ ਦੋ ਵਾਰੀ ਭਾਰਤ ਦੇ ਪ੍ਰਧਾਨ ਮੰਤਰੀ ਦੀ ਸ਼ਪਥ ਲਿੱਤੀ ਸੀ। ਫਿਰ ਭਾਰਤ ਦੇ ਨੌਵੇਂ ਪ੍ਰਧਾਨ ਮੰਤਰੀ ਬਣੇ ਰਾਜੀਵ ਗਾਂਧੀ, ਜੋ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਦਸੰਬਰ ਉੱਨੀ ਸੌ ਦਸੰਬਰ ਉੱਨੀ ਸੌ ਉਨਾਨਵੇਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਰਾਜੀਵ ਗਾਂਧੀ ਭਾਰਤ ਦੇ ਪਹਿਲੇ ਤਰ੍ਹਾਂ ਦੇ ਪ੍ਰਧਾਨ ਮੰਤਰੀ ਬਣੇ ਜੋ ਕਿ ਸਭ ਤੋਂ ਜ਼ਿਆਦਾ ਨੌਜਵਾਨ ਸੀ। ਭਾਰਤ ਦੇ ਦਸਵੇਂ ਪ੍ਰਧਾਨ ਮੰਤਰੀ ਬਣੇ ਵੀ ਪੀ ਸਿੰਘ, ਜੋ ਕਿ ਦੋ ਦਸੰਬਰ ਉੱਨੀ ਸੌ ਉਨਾਸੀ ਤੋਂ ਲੈ ਕੇ ਦਸ ਨਵੰਬਰ ਉੱਨੀ ਸੌ ਨੱਬੇ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਉੱਤੇ ਬਣੇ ਰਹੇ। ਭਾਰਤ ਦੇ ਗਿਆਰ੍ਹਵੇਂ ਪ੍ਰਧਾਨ ਮੰਤਰੀ ਬਣੇ ਚੰਦਰ ਸ਼ੇਖਰ, ਜੋ ਕਿ ਦਸ ਨਵੰਬਰ ਉੱਨੀ ਸੌ ਨੱਬੇ ਤੋਂ ਲੈ ਕੇ ਇੱਕੀ ਜੂਨ ਉੱਨੀ ਸੌ ਇਕਾਨਵੇਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਫਿਰ ਭਾਰਤ ਦੇ ਪ੍ਰਧਾਨ ਮੰਤਰੀ ਦੀ ਕਮਾਨ ਸੰਭਾਲੀ ਪੀ ਵੀ ਨਰਸਿਮਹਾ ਰਾਓ ਜੀ ਨੇ, ਜਿਨ੍ਹਾਂ ਦਾ ਕਾਰਜਕਾਲ ਇੱਕੀ ਜੂਨ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਸੋਲਾਂ ਮਈ ਉੱਨੀ ਸੌ ਛਿਆਨਵੇਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਭਾਰਤ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਬਣੇ ਅਟਲ ਬਿਹਾਰੀ ਵਾਜਪਾਈ, ਜੋ ਕਿ ਸੋਲਾਂ ਮਈ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਇੱਕ ਜੂਨ ਉੱਨੀ ਸੌ ਛਿਆਨਵੇਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਇੱਥੇ ਇਹ ਵੀ ਦੱਸ ਦਈਏ ਕਿ ਅਟਲ ਬਿਹਾਰੀ ਵਾਜਪਾਈ ਭਾਰਤ ਦੇ ਸਭ ਤੋਂ ਘੱਟ ਸਮੇਂ ਤੱਕ ਦੇ ਪ੍ਰਧਾਨ ਮੰਤਰੀ ਰਹੇ ਸਨ। ਫਿਰ ਭਾਰਤ ਦੇ ਚੌਦ੍ਹਵੇਂ ਪ੍ਰਧਾਨ ਮੰਤਰੀ ਬਣੇ ਐਚ ਡੀ ਦੇਵਗੌੜਾ, ਜੋ ਕਿ ਇੱਕ ਜੂਨ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਇੱਕੀ ਅਪ੍ਰੈਲ ਉੱਨੀ ਸੌ ਸਤਾਨਵੇਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਪੰਦਰਵੇਂ ਨੰਬਰ ਤੇ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਇੰਦਰ ਕੁਮਾਰ ਗੁਜਰਾਲ, ਜੋ ਕਿ ਇੱਕੀ ਅਪ੍ਰੈਲ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਉੱਨੀ ਮਈ ਉੱਨੀ ਸੌ ਅਠਾਨਵੇਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਫਿਰ ਤੋਂ ਅਟਲ ਬਿਹਾਰੀ ਵਾਜਪਾਈ ਭਾਰਤ ਦੇ ਸੋਲ੍ਹਵੇਂ ਪ੍ਰਧਾਨ ਮੰਤਰੀ ਬਣੇ, ਜੋ ਕਿ ਉੱਨੀ ਮਾਰਚ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਬਾਈ ਮਈ ਦੋ ਹਜ਼ਾਰ ਚਾਰ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਭਾਰਤ ਦੇ ਸਤਾਰ੍ਹਵੇਂ ਪ੍ਰਧਾਨ ਮੰਤਰੀ ਬਣੇ ਮਨਮੋਹਨ ਸਿੰਘ, ਜੋ ਕਿ ਬਾਈ ਮਈ ਦੋ ਹਜ਼ਾਰ ਚਾਰ ਤੋਂ ਲੈ ਕੇ ਛੱਬੀ ਮਈ ਦੋ ਹਜ਼ਾਰ ਚੌਦਾਂ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਇੱਥੇ ਇਹ ਵੀ ਦੱਸ ਦਈਏ ਕਿ ਇਹਨਾਂ ਦੇ ਟਾਈਮ ਦੇ ਉੱਤੇ ਬੜਾ ਵੱਡਾ ਇਕਨੋਮਿਕ ਕ੍ਰਾਈਸਿਸ ਆਇਆ ਸੀ, ਜਿਹਦੇ ਨਾਲ ਭਾਰਤ ਦੀ ਅਰਥ ਵਿਵਸਥਾ ਬਿਲਕੁਲ ਹੀ ਠੱਪ ਹੋ ਗਈ ਸੀ ਤੇ ਭਾਰਤ ਦੇ ਵਿੱਚ ਸਿਰਫ ਪੰਦਰਾਂ ਦਿਨ ਦਾ ਪੈਸਾ ਰਹਿ ਗਿਆ ਸੀ ਦੇਸ਼ ਨੂੰ ਚਲਾਉਣ ਲਈ। ਭਾਰਤ ਦਾ ਖਜ਼ਾਨਾ ਬਿਲਕੁਲ ਹੀ ਖਤਮ ਹੋ ਗਿਆ ਸੀ ਤੇ ਇਹਨਾਂ ਨੇ ਆਪਣਾ ਸੋਨਾ ਇੰਗਲੈਂਡ ਦੇ ਵਿੱਚ ਗਿਰਵੀ ਰੱਖ ਕੇ ਭਾਰਤ ਨੂੰ ਦੁਬਾਰਾ ਪਟਰੀ ਦੇ ਉੱਤੇ ਲਿਆਂਦਾ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਦੇਸ਼ ਨੂੰ ਚਲਾਇਆ। ਇੱਥੇ ਇਹ ਵੀ ਦੱਸ ਦਈਏ ਕਿ ਮਨਮੋਹਨ ਸਿੰਘ ਜੀ ਉਹ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਨ ਭਾਰਤ ਦੇ ਵਿੱਚ। ਭਾਰਤ ਦੇ ਅਠਾਰ੍ਹਵੇਂ ਪ੍ਰਧਾਨ ਮੰਤਰੀ ਬਣੇ ਨਰਿੰਦਰ ਮੋਦੀ, ਜੋ ਕਿ ਛੱਬੀ ਮਈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਚੱਲ ਰਹੇ ਨੇ। ਹੁਣ ਉਹਨਾਂ ਦਾ ਤੀਸਰਾ ਕਾਰਜਕਾਲ ਸ਼ੁਰੂ ਹੋਇਆ ਹੈ ਦੋ ਹਜ਼ਾਰ ਚੌਵੀ ਦੇ ਵਿੱਚ। ਇੱਥੇ ਇਹ ਵੀ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਤੀਸਰੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ। ਜੇਕਰ ਗੱਲ ਕਰੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ, ਤੇ ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਫੈਸਲੇ ਲਿੱਤੇ ਨੇ, ਜਿਸ ਤਰ੍ਹਾਂ ਕਿ ਨੋਟਬੰਦੀ ਕੀਤੀ, ਜੀ ਐਸ ਟੀ ਲਗਾਈ ਅਤੇ ਕਿਸਾਨਾਂ ਦੇ ਤਿੰਨ ਬਿੱਲ ਕਾਨੂੰਨ ਜਿਹੜੇ ਪਾਸ ਕੀਤੇ ਸੀ, ਉਹਨਾਂ ਉੱਤੇ ਉਹਨਾਂ ਦਾ ਕਾਫੀ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਗਿਆ ਸੀ, ਜਿਹਦੇ ਜਿਹਦੇ ਕਰਕੇ ਉਹਨਾਂ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ। ਇਹਦੇ ਵਿੱਚ ਇੱਥੇ ਦੱਸ ਦਈਏ ਕਿ ਉਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਉੱਤੇ ਆਰਟੀਕਲ ਤਿੰਨ ਸੌ ਸੱਤਰ ਨੂੰ ਵੀ ਰਿਮੂਵ ਕਰ ਦਿੱਤਾ ਸੀ। ਉਮੀਦ ਕਰਦਾ ਤੁਹਾਨੂੰ ਇਹ ਸਾਰੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਅਗਰ ਚੰਗੀ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ। ਜੇਕਰ ਤੁਸੀਂ ਕਿਸੇ ਖਾਸ ਟੌਪਿਕ ਦੇ ਉੱਤੇ ਵੀਡੀਓ ਚਾਹੁੰਦੇ ਜੇ ਤਾਂ ਸਾਨੂੰ ਉਹ ਵੀ ਦੱਸਿਓ, ਅਸੀਂ ਜਲਦੀ ਉਸ ਟੌਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।